Happy anniversary.
ਆ ਗਿਆ ਲੈ।
ਆ ਗਿਆ, ਇੱਥੇ ਇੱਥੇ ਸੀ ਆਏ ਆਪਾਂ।
ਹਾਂ, ਇੱਥੇ ਖੜੇ ਸੀ। ਆਹ ਵੇਲਾ ਟੋਕਰੀਆਂ ਜਿਹੀਆਂ ਲਈ ਆ ਦੇ ਗੇਟਾਂ ਜਿਹਾਂ ਚ।
ਹੋਰ।
Happy engagement anniversary.
ਮੈਨੂੰ ਨਹੀਂ ਕਹਿਣਾ ਆਉਣਾ, ਫਿਰ ਕਹਿਣਾ ਭੁੱਲ ਗਈ। ਬਾ ਹੋ ਗਿਆ, ਹਗਾ ਗਿਆ, ਹੁਣ ਹੁਣ ਕੀ ਆ?
ਮਨਾਉਣਾ ਸੀ ਅੱਜ।
ਨਾ ਮਨਾਉਣਾ ਇਹਨੇ ਲਫੜੇ ਖਾਣੇ ਆ।
ਹੈਲੋ, ਤੂੰ ਇੱਕ ਚੀਜ਼ ਭੁੱਲਦੀ ਆਂ ਅੱਜ।
ਹਾਂ,
ਚੀਜ਼ ਭੁੱਲਦੀ ਆਂ ਤੂੰ ਅੱਜ ਇੱਕ।
ਕੀ ਭੁੱਲ ਗਈ?
ਤੂੰ ਦੱਸ ਕੀ ਅੱਜ?
ਪਤਾ ਨਹੀਂ ਮੈਨੂੰ ਤਾਂ।
ਅੱਜ ਦੇ ਦਿਨ ਤੂੰ ਕੀ ਕੀਤਾ ਸੀਗਾ ਮੇਰੇ ਨਾਲ?
ਹੈਂ ਹੈਂ
ਅੱਜ ਦੇ ਦਿਨ ਤੂੰ ਮੇਰੇ ਨਾਲ ਕੀ ਕੀਤਾ ਸੀਗਾ? ਚੇਤੇ ਕਰ।
ਮੈਨੂੰ ਤਾਂ ਕੀ ਚੇਤੇ ਨਹੀਂ।
ਅਠਾਰਾਂ ਮਾਰਚ ਅੱਜ।
ਅੱਜ ਅਠਾਰਾਂ ਤਰੀਕ, ਅੱਜ ਕੀ ਹੋਇਆ ਸੀ? ਅੱਜ ਦੇ ਦਿਨ ਕਿੱਥੇ ਫਿਰਦੇ ਸੀ ਆਪਾਂ ਆਹ ਵੇਲੇ?
ਅੱਛਾ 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 ਅੱਛਾ, ਮੰਗਣਾ ਕੀਤਾ ਸੀ ਤੇਰਾ।
ਹੈਂ, ਮੰਗਣਾ ਕੀਤਾ ਸੀ, ਹੁਣ ਚੇਤੇ ਆ ਗਿਆ?
ਹਾਂ, ਮੈਨੂੰ ਨਹੀਂ ਦਿਮਾਗ ਮੇਰਾ ਇੰਨਾ ਕੰਮ ਨਹੀਂ ਕਰਦਾ ਦਿਮਾਗ।
ਹੈਂ, ਤੂੰ ਮੈਨੂੰ ਵਿਸ਼ ਨਹੀਂ ਕੀਤਾਗਾ।
ਹਾਂ,
ਤੂੰ ਮੈਨੂੰ ਵਿਸ਼ ਨਹੀਂ ਕੀਤਾ ਮੈਨੂੰ।
ਮੈਨੂੰ ਤਾਂ ਪਤਾ ਹੀ ਨਹੀਂ ਜਦੋਂ ਨਾ ਜਦੋਂ ਮੈਂ ਯਾਦ ਹੀ ਨਹੀਂ ਗਾ।
ਹੂੰ ਵਿਸ਼ ਹਾਂ, ਹੁਣ ਵਿਸ਼ ਕਰ ਫਿਰ।
ਮੈਂ ਕੀ ਕਰਦੀ ਤੈਨੂੰ? ਮੈਂ ਬਹਿ ਜਾ ਇੱਥੇ ਪੱਟਾਂ ਦੇ ਵਿੱਚ, ਬਹਿ ਜਾ, ਲੋਕਾਂ ਦੇ ਬਹਿ ਜਾ, ਮੈਂ ਸੋ ਗਿਆ।
ਪਟਾਂ ਦੇ ਨਹੀਂ, ਹੈਪੀ ਮੈਂ ਉਹ ਕਹਿ ਹੈਪੀ ਇੰਗੇਜਮੈਂਟ ਐਨਵਰਸਰੀ।
ਮੈਨੂੰ ਨਹੀਂ ਕਹਿਣਾ ਆਉਣਾ, ਫਿਰ ਕਹਿਣਾ ਭੁੱਲ ਗਈ।
ਐਂ ਕਹਦੇ ਹੈਪੀ ਮੰਗਣਾ ਡੇ।
ਹੈਪੀ ਮੰਗਣਾ ਦੇ ਲੈ,
ਦੇ ਨਹੀਂ ਡੇ,
ਹੈਪੀ ਮੰਗਣਾ ਦੇ
ਹੈਪੀ ਮੰਗਣਾ ਡੇ।
ਡੇ ਲਾ, ਹੈਪੀ ਮੰਗਣਾ ਡੇ ਲਾ।
ਹਾਂ ਹਾਂ, ਐਵੇਂ ਬਸ ਤੂੰ ਤਾਂ ਚੇਤੇ ਹੀ ਭੁੱਲੀ ਫਿਰਦੀ ਐ।
ਮੈਨੂੰ ਨਹੀਂ ਚੇਤਾ ਜੁੱਤਾਗਾ। ਆਹੋ, ਮੈਂ ਤਾਂ ਕਿ ਤੇਰੇ ਜਨਮ ਦੇ ਚੇਤਾ ਮੈਨੂੰ, ਹੋਰ ਨੇ ਕਾਸੇ ਦਾ ਚੇਤਾ, ਹੋਰ ਨੀ ਮੈਨੂੰ ਚੇਤਾ ਕਾਸੇ ਦਾ ਵੀ।
ਹਾਂ ਲੈ
ਫਿਰ ਉਹ ਬਾ ਹੋ ਗਿਆ, ਹਗਾ ਗਿਆ, ਹੁਣ ਹੁਣ ਕੀ ਆ?
ਠੀਕ ਆ, ਮਨਾਉਣਾ ਸੀ ਅੱਜ।
ਕਿੱਥੇ ਮਨਾਉਣਾ ਤੂੰ? ਨਾ ਮਨਾਉਣਾ ਇਹਨੇ ਲਫੜੇ ਖਾਣੇ ਆ। ਉਹ ਅੱਧਾ ਕੀ ਗੱਲ ਮਨਾਉਣਾ ਇਹਨੇ, ਨਵੇਂ ਕਾਨੂੰਨ ਕੱਢਦੇ ਆ ਇਹ ਜ਼ਿਆਦੇ ਹੀ ਕੁਛ ਨਵੇਂ ਹੀ ਨਾ ਕੱਢਦੇ ਆ, ਮੋਸ਼ਨ ਬਣਾਉਂਦੇ ਆ ਵੇਲਾ, ਮੋਸ਼ਨ ਬਣਾਉਂਦੇ ਆ, ਵਾਧੂ
ਵਾਹ, ਘੱਟ ਆ ਗਈ ਇਹਦਾ। ਹੋਰ ਕੀ ਹੈ? ਕੀ ਬਣਾਉਂਦੇ ਆ? ਮੌਸਮ ਥੋੜਾ ਹੁੰਦਾ, ਫੈਸ਼ਨ ਹੁੰਦਾ।
ਫੈਸ਼ਨ ਬਣਾਉਂਦੇ ਆ ਨਵਾਂ ਹੀ ਗੱਲਾਂ ਕਰ।
ਮੌਸਮ ਮੰਗਾ ਟੱਟੀਆਂ ਲੱਗੀਆਂ ਵਾ।
ਹਾਂ, ਟੱਟੀਆਂ ਲਾ ਲਓ। ਨਹੀਂ ਤੇਰੇ ਪਿਓ ਨੂੰ ਵਿਆਹ ਦੇਖ ਲੈ, ਪੁੱਠੇ ਕੰਮ ਕਰਦਾ ਹੋ ਰਹੀ ਹੈ।
ਕਾਹਦੇ ਪੁੱਠੇ ਕੰਮ?
ਹਾਂ, ਪੁੱਠੇ ਹੀ ਆ, ਕਦੇ ਸੁਣਿਆ ਲੋਕਾਂ ਨੇ ਕਿਤੇ ਮੰਗਣਾ ਨਹੀਂ ਹੁੰਦਾ ਸੀ?
ਕੀ ਨਾ ਹੁੰਦੇ ਹੁਣ ਅੱਜ ਤਾਂ।
ਹਾਂ, ਗੱਲਾਂ ਕਰਦੇ ਮੈਂ ਦੱਸ ਕਿਉਂ ਨਹੀਂ ਹੁਣ
ਹੂੰ ਚੱਲ ਦੱਸ ਗਿਆ, ਚੱਲ ਚੱਲ ਚੱਲ, ਕੀ ਦੱਸੇਂਗੇ?
ਆਪਣੇ ਸਭ ਦੇ ਮੰਗਣੇ ਤਾਂ ਸਭ ਦੇ ਹੁੰਦੇ ਆ, ਕੁੜੀਆਂ ਦੇ ਵੀ ਕੀਤੇ ਆ।
ਹੂੰ
ਕਹਿੰਦਾ ਮੈਂ ਮੰਗਣੇ ਦਾ ਅੱਜ ਇਹ ਤਾਂ ਮੰਗਣੇ ਨੂੰ ਸਾਲ ਹੋ ਗਿਆ। ਕਹਿੰਦਾ ਮੈਂ ਮਨਾਉਣ ਜਾਂਦਾ ਹੁੰਦਾ ਹਾਂ। ਫਿਰ ਪੁੱਠੇ ਰਿਵਾਜ ਕੱਢਦਾ ਹੈ ਨਵਾਂ ਹੀ ਕੰਮ ਕਰੇ। ਆਹ ਬੂਟਾ ਲਾਉਣ ਦਾ ਮਹੀਨਾ ਹੋ ਗਿਆ ਲਿਆਂਦੇ ਨੂੰ, ਉਹ ਲਾਇਆ ਨਹੀਂ ਨਾ।
ਹਾਂ,
ਜਾਂ ਉਹਨਾਂ ਦੇ ਘਰੋਂ ਬੋਤੀ ਫੜ ਕੇ ਲਿਆ।
ਹੈਂ, ਨਾ
ਉਹ ਯਾਰ ਨਹਾਉਣਾ ਅਜੇ ਤਾਂ ਮੈਂ ਨਹਾਉਣ ਲੱਗਿਆ ਵਾਂ।
ਮੰਗਣੇ ਦਾ ਮਨਾਉਣ ਜਾਣਾ ਕਿਲਾ
ਹਾਂ, ਡੈਡੀ ਨੇ ਕਿਹੜਾ, ਡੈਡੀ ਨੇ ਨਹੀਂ ਵਿਸ਼ ਕੀਤਾ ਮੈਨੂੰ ਤਾਂ।
ਲੈ ਕੀਤਾ ਕੀਤਾ ਸਾਨੂੰ ਕੀ ਪਤਾ, ਅਸੀਂ ਕਿਹੜਾ ਮੰਗਣੇ ਕੀਤੇ ਆ।
ਤੁਸੀਂ ਤਾਂ ਵਿਸ਼ ਵੀ ਨਹੀਂ ਕੀਤਾ ਹੈਗਾ, ਤੁਹਾਨੂੰ ਚੇਤਾ ਹੀ ਨਹੀਂ ਵੀ ਅੱਜ ਮੰਗਣਾ ਸੀ। ਹਾਂ, ਉਦੋਂ ਨਵਾਂ ਸੂਟ ਪਾ ਕੇ ਮੂਹਰੇ ਖੜ ਗਈ ਸੀਗੀ, ਚੱਲ ਗੱਡੀ ਦੇ ਮੂਹਰੇ ਬਹਿਣਾ, ਉਦੋਂ ਤਾਂ ਕਹਿੰਦੀ ਸੀ ਉਦਣ।
ਹਾਂ,
ਇਹ ਹੈ ਫਿਰ ਪੁੱਠੇ ਰਿਵਾਜ ਕੱਢਦਾ ਹੁਣ ਇਹ।
ਕਾਹਦੇ ਚੱਲ ਪਏ ਰਿਵਾਜ ਇਹ?
ਲੈ
ਲੈ ਕੀ ਉਹਦਾ ਡੈਡੀ ਵੀ ਬੰਨ ਕੇ ਗੁਲਾਬੀ ਫਿੱਕੀ ਜੀ ਖੜ ਗਿਆ ਸੀ, ਮੂੰਹ ਨੇ ਐ ਹੱਥ ਕਰਕੇ ਆ ਮੈਂ ਨਹੀਂ ਕਰਨੀ ਆ।
ਤੇ ਫਿਰ ਉਹ ਤਾਂ ਖਾ- ਖੜਨਾ ਹੀ ਸੀ, ਇਹ ਥੋੜੀ ਆ ਫਿਰ ਆਹ ਨਵਾਂ ਰਿਵਾਜ ਕੱਢਣਾ।
ਕਰ ਲੈਣ ਜੋ ਕਰਦੇ ਹੋ।
ਆਪਾਂ ਨੂੰ ਕੀ ਕਰੀ ਜਾਵੇ, ਜੇ ਮਰਜ਼ੀ ਕਰੀ ਜਾਵੇ, ਆਪਾਂ ਤਾਂ
ਹੁਣ ਠੀਕ ਆ? ਸ਼ਿਕਾਇਤ ਲਾਉਣ ਆਈ ਸੀ ਤੂੰ ਤਾਂ। ਠੀਕ ਆ ਹੁਣ?
ਮੈਨੂੰ ਹੱਥ ਨਾਲ ਆਈ ਤੂੰ।
ਆ ਡੈਡੀ ਦੇ ਤੂੰ ਦਿਖਾ ਦੇਂਗੀ।
ਨਾ ਹਟ ਜਾ।
ਹੈਂ,
ਐ ਦਵਾਈ ਲੈ ਕੇ।
ਤੂੰ ਅੱਜ ਚੀਜ਼ ਭੁੱਲਦੀ ਆ ਇੱਕ।
ਕੀ ਭੁੱਲ ਗਈ ਮੈਂ ਜੀਵਨ?
ਕੀ ਆ? ਉਦੋਂ ਦਾ ਪਾ ਕੇ ਤਿੰਨਾਂ ਜਵਾਕਾਂ ਦੇ ਹੈਂ, ਉਦੋਂ ਦਾ ਸਮਾ ਕੇ ਨਵੇਂ ਨਵੇਂ ਸੂਟ ਕੱਢ ਗਈ ਸੀਗੀ ਮੂਹਰੇ, ਮੇਰੀ ਵੀ ਫੋਟੋ ਕਰਦੇ ਭਾਈ।
ਹਾਂ, ਵਧਾਈਆਂ ਤੈਨੂੰ ਬਾਈ। ਤੇਰਾ ਹੁਣ ਕੀ ਕਰਨਾ ਅੱਜ?
ਹੈਂ, ਅੱਜ ਅਸੀਂ ਤੇ ਚੱਲੇ ਆ।
ਹਾਂ, ਅੱਛਾ,
ਹੋਰ
ਤੂੰ ਤਾਂ ANNIVERSARY ਲਾਈ ਵੀ, ਤਾਂ ANNIVERSARY ਦਾ ਰਿੰਗ ਸੈਰੇਮਨੀ ਦਾ ਸੀਗਾ ਅੱਜ। ਉਹ ਉਹਨੂੰ ਪਹਿਲਾਂ।
ਅੰਗੇਜਮੈਂਟ ਆ ਉਹੀ ਆ।
ਹਾਂ, ਅੰਗੇਜਮੈਂਟ ਦਾ।
ਹੋਰ ਬਣਾ
ਹੋਰ ਭਾਈ,
ਮੇਰੀ ਤਾਂ ਵਧਾਈਆਂ ਤੈਨੂੰ।
ਹਾਂ, ਤੁਹਾਨੂੰ ਵਾਲੀਆਂ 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 ਵਾਲੀਆਂ।
ਮੈਂ ਕਿਹਾ ਮੈਨੂੰ ਤਾਂ ਯਾਦ ਹੀ ਨਹੀਂ ਸੀਗਾ।
ਹਾਂ, ਉਹ ਤਾਂ ਕਹਿੰਦੀ ਆ ਮੇਰੀ ਜੋਤ ਦਾ ਸੂਟ ਨਾ ਰਹਿ ਜੇ, ਦੀਦਾਰ ਦਾ ਮੇਰਾ ਕੋਟ ਰਹਿ ਗਿਆ ਡਰਾਈ ਕਲੀਨ ਕਰਾਉਣਾ। ਅੱਜ ਦਾ ਤਾਂ ਆਹ ਵੇਲੇ ਆਪਾਂ ਪਹੁੰਚ ਗਏ ਸੀ ਉਧਰ ਨੂੰ ਹਨਾ।
ਪਹੁੰਚ ਗਏ ਸੀ, ਸਾਲ ਹੋ ਗਿਆ ਆਪਣੇ ਤਾਂ।
ਸ਼ਗਨ ਹੋਣ ਲੱਗ ਗਿਆ ਸੀ।
ਹੂੰ, ਹਾਂ ਸਹੀ ਗੱਲ।
ਨਹੀਂ, ਸ਼ਗਨ ਨਹੀਂ ਆਉਣ ਲੱਗੇ।
ਨਹੀਂ, ਸ਼ਗਨ ਤਾਂ ਲੇਟ ਸੀਗਾ, ਉਹ ਆਪਾਂ ਬਾਹਰ ਜੇ ਪਹੁੰਚ ਗਏ ਸੀ ਉੱਥੇ ਹੋਟਲ ਦੇ। ਤੇਰਾ ਭੱਜ ਕੇ ਯਾਰ ਚੱਲ ਗਏ
ਹਾਂ, ਤੂੰ ਹੁਣ ਕਿੱਧਰ ਨੂੰ ਚੱਲਿਆ?
ਹੈਂ।
ਨਿਖਰੇ ਦਿਖਰੇ ਇੱਧਰ ਨੂੰ ਕਿੱਧਰ ਨੂੰ ਚੱਲਿਆ ਤੂੰ ਹੁਣ?
ਉਹ ਮੈਂ ਤਾਂ ਮਨਾ ਕੇ ਆਉਣਾ ਮੰਗਣਾ ਡੇ ਅੱਜ ਮੇਰਾ।
ਕੀ ਮੰਗਣਾ ਮਨਾਉਣ ਜਾਣਾ?
ਹਾਂ,
ਨਿਖਰ ਤਿਖਰ ਕੇ ਨਜ਼ਰ ਲਵਾ ਕੇ ਘਰੇ ਆ ਜਾਏਗਾ ਮੁੜ ਕੇ, ਮ- ਮਿਰਚਾਂ ਬਾਰ-ਬਾਰ ਸਿੱਟੀ ਚੱਲ ਮਾਂ।
ਬਾਹਰ ਕੇ ਮਿਰਚਾਂ ਸੁੱਟ ਮਾਏ ਨੀ ਮੇਰੇ ਤੋਂ।
ਹਾਂ, ਮਾਂ ਨੂੰ ਕਹਿ ਦੇਣਾ ਫਿਰ। ਹਾਂ, ਫਿਰ ਮਾਂ ਨੂੰ ਲਾ ਦੇਣਾ।
ਆ ਜਾ ਮੇਰਾ ਬੁੱਗਾ, ਚੱਲ ਗਿਆ ਕਰ ਭੱਜ ਕੇ ਆ ਜਾ ਆ ਜਾ ਆ ਜਾ, ਲੇਟ ਹੋਈ ਜਾਣਾ ਫਿਰ ਮੇਰੇ ਉਹਨਾਂ ਮਗਰ ਪੈ ਜਾਣਾ, ਉਹਨੇ ਕਹਿਣਾ ਬਾਰਾਂ ਇੱਕ ਦਾ ਪੈਂਡੀ ਵਜਾਇਆ ਉਹਨਾਂ।
ਇਹ ਆ ਜਾ ਬਾਹਰ, ਆ ਜਾ ਨੀ ਕੁੜੀਏ। ਭੰਗੜੇ ਪੈਂਦੇ ਸੀ ਉੱਥੇ ਐਸੇ ਵੇਲੇ ਪੂਰੀ ਲੱਗੀ ਵੀ ਸੀ ਆਪਣੀ ਤਾਂ।
ਹਾਂ, ਆਹ ਵੇਲੇ ਦਾ ਆਹ ਵੇਲੇ ਦਾ ਪੂਰੀ ਰੌਣਕ ਲੱਗ ਗਈ ਸੀ। ਉਹ ਗਰਮੀ ਵੀ ਬਹੁਤ ਹੋ ਗਈ ਸੀ ਉਦੋਂ ਹਨਾ।
ਹਮ,
ਉਧਰ ਗਰਮੀ ਇੱਕਣੀ ਸੀਗੀ।
ਆ ਗਰਮੀ ਸੀਗੀ ਭੈਣੇ ਉਦੋਂ, ਸਹੀ ਗੱਲ।
ਹਾਂ, ਆ ਤਾਂ ਮੀਂਹ ਕਰਕੇ ਥੋੜਾ ਜਿਹਾ ਉੱਥੇ ਹਾਲ ਉਹ ਵਧੀਆ ਸੀਗਾ।
ਹਾਂ, ਗਰਮੀ ਸੀ। ਹਾਂ, ਮਿੰਟ ਹੀ ਲੈ ਸਾਲ ਲੰਘ ਗਿਆ ਉਹੀ ਜੇ ਆ ਗਿਆ ਲੈ।
ਹੋਰ ਆ ਗਿਆ ਇੱਥੇ, ਇੱਥੇ ਸੀ ਆਏ ਆਪਾਂ।
ਹਾਂ, ਇੱਥੇ ਖੜੇ ਸੀ ਆਹ ਵੇਲੇ ਦਾ ਟੋਕਰੀਆਂ ਜਿਹੀਆਂ ਲਈ ਆ ਦੇ ਗੇਟਾਂ ਜਿਹਾਂ ਚ ਲੰਘ ਗਏ।
ਆਹ ਤੇ ਉੱਥੇ
ਅੱਜ ਖਾਲੀ ਪਿਆ ਵਾ।
ਪਾਲੋ ਇੱਥੇ ਸੀ ਉਦੋਂ।
ਦੇਖ ਲੈ ਅੱਜ ਅੱਜ ਖਾ ਭੈਣੇ ਵੀ ਆਹ ਤਾਂ ਗਈ
ਹਾਂ
ਸੱਚ ਆਹੋ, ਇੱਥੇ ਹੀ ਸੀ ਪਾਲੋ ਵੀ।
ਸੀ,
ਹਾਂ,
ਹਾਂ।
ਅੱਜ ਖਾਲੀ ਪਿਆ, ਸਾਲ ਪਹਿਲਾਂ ਰੌਣਕਾਂ ਸੀ।
ਉਧਰ ਰੌਣਕਾਂ ਲੱਗੀਆਂ ਪਈਆਂ ਸੀ।
ਲਓ ਜੀ, ਪਹੁੰਚ ਗਏ ਸੁਧਾਰ ਤੇ। ਹੁਣ ਆਪਾਂ ਇੱਥੋਂ ਫੇਰ ਅੱਜ ਬਾਈ ਬੱਬੀ ਹੁਣਾਂ ਤੋਂ ਕੀ ਲੈ ਕੇ ਚੱਲੀਏ ਯਾਰ? ਕੋਈ ਪੈਂਪਰ ਜਿਹਾ ਬਣਾ ਲੈਂਦੇ ਆ ਨਾ ਛੋਟਾ ਜਿਹਾ। ਚਲੋ ਦੇਖਦੇ ਆ ਜਾ ਕੇ ਕੋਈ ਪੈਂਪਰ ਪੁੰਪਰ। ਅੱਜ ਅੰਗੇਜਮੈਂਟ ਆ ਯਾਰ, ਮਾੜੀ ਮੋਟੀ ਗੱਲ ਹੈ। ਚਲੋ ਜੀ, ਦੇਖ ਕੇ ਆਉਣੇ ਆ ਕੁਛ ਇਹਨਾਂ ਦੇ ਬਾਈ ਉਹਨਾਂ ਦੇ।
ਕੋਈ ਪੈਂਪਰ ਪੁੰਪਰ ਜਿਹਾ ਬਣਾ ਲੈਂਦੇ ਆ, ਮੈਨੂੰ ਬਾਹਲਾ ਦਾ ਹਿਸਾਬ ਕਿਤਾਬ ਜਿਹਾ ਹੈ ਨਹੀਂਗਾ ਇਹ ਚੀਜ਼ਾਂ ਦਾ। ਆਪਾਂ ਤਾਂ ਹੈਗੇ ਜਮਾਂ ਦੇਸੀ ਜੇ ਬੰਦੇ, ਬਾਹਲਾ ਨਹੀਂ ਹੈਗਾ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਪੁਤਾ, ਸੁਮਨੇ ਨੂੰ ਵੱਧ ਪਤਾ। ਚਲੋ ਜਿੰਨਾ ਕੁ ਪਤਾ। ਹਾਂ ਉਹਦੇ ਗਿਫਟ ਹੈਂਪਰ ਹੁੰਦਾ ਸੱਚ, ਮੈਂ ਮੈਂ ਤਾਂ ਹੋਰ ਹੀ ਕੁਛ ਕਹੀ ਜਾਂਦਾ ਸੀ, ਪੈਂਪਰ ਕਹੀ ਜਾਂਦਾ ਸੀ ਮੈਂ, ਹੈਂਪਰ।
ਕੁਕੀਜ਼ ਪਵਾ ਲਓ ਚਾਹੇ ਵੀਰੇ, ਡਰਾਈ ਫਰੂਟਸ ਪਵਾ ਲਓ।
ਠੀਕ ਆ ਬਾਈ,
ਡਰਾਈ ਫਰੂਟਸ ਵੀ ਵੈਸੇ ਪੈ ਜਾਂਦੇ ਆ।
ਬਾ ਬਣਾ ਦੋ, ਮੈਨੂੰ ਤਾਂ ਇਹਦਾ ਪਤਾ ਨਹੀਂ ਯਾਰ ਇਹਦੇ ਬਾਰੇ।
ਕਿੱਡੇ ਕੁ ਵੱਡੀ ਬਣਾਉਣੀ ਕਿ ਛੋਟੀ ਬਣਾਉਣੀ ਹੈ, ਮੀਡੀਅਮ ਸਾਈਜ਼?
ਮੀਡੀਅਮ ਜਿਹਾ ਬਣਾ ਦਿਓ। ਬੁਲਬੁਲੇ ਬੁਲਬੁਲੇ ਨਹੀਂ ਬਾਈ ਆਪਣੇ ਇੱਥੇ ਫਲਾਉਂਦਾ ਕੋਈ?
ਬੁਲਬੁਲੇ ਨਹੀਂ ਵੀਰੇ ਉਰੇ ਕੋਈ ਖਿਲਾ ਕੇ ਨਾ। ਉਹ ਲੁਧਿਆਣੇ ਤੁਸੀਂ ਉਹ ਗੈਸ ਵਾਲੇ ਭਰਵਾਉਣੇ ਸੀ?
ਗੈਸ ਵਾਲੇ ਚਾਹੇ ਨਹੀਂ, ਗੈਸ ਵਾਲੇ ਨਹੀਂ, ਦੂਜੇ ਹੁੰਦੇ ਜਿਹੜੇ ਆਮ ਜਿਹੜੇ ਆਪਾਂ ਡੈਕੋਰੇਸ਼ਨ ਲਾਉਨੇ ਆ।
ਡੈਕੋਰੇਸ਼ਨ ਕਰਵਾਉਣੀ ਆ?
ਹੂੰ ਨਹੀਂ ਕਰਾਉਣੀ ਨਹੀਂ, ਨਾਲ ਹੀ ਥੋੜੀ ਗੱਡੀ ਦੀ ਡਿੱਗੀ 'ਚ ਰੱਖਣ ਨੂੰ ਹੁੰਦਾ ਨਹੀਂ ਹੱਲ ਉਹਦਾ, ਫਿਰ ਲੁਧਿਆਣੇ ਹੋਊ।
ਕਿੰਨੇ ਕੁ ਏਰੀਏ ਚ ਕਰਵਾਉਣੀ?
ਉੱਪਰ ਤਿਆਰ ਕਰ ਹੈ ਵੀਰੇ, ਕਰ ਲੈਂਦੇ ਆ ਕੋਈ,
ਚਾਕਲੇਟ ਚਾਕਲੇਟ ਐਡ ਕਰਨਾ? ਇੱਕ ਛੋਟਾ ਫਰੈਰੋ ਰੋਸ਼ਰ ਕੱਢਦਾ ਵੀਰੇ।
ਕਰ ਦਿਓ ਕਰਾਂ ਚੌਕ ਚੂਕਲੇਟਾਂ ਦਾ ਵੱਧ ਰਾਜੀ ਆ ਖਾ ਕੇ। ਮੈਨੂੰ ਤਾਂ ਬੜਾ ਪਤਾ ਨਹੀਂ ਬਾਈ ਇਹਨਾਂ ਦਾ, ਮੈਂ ਤਾਂ ਅੱਜ ਬਣਾਇਆ ਵੀ ਪਹਿਲੇ ਦਿਨ ਹੀ ਆ ਇਹ, ਖਾਦਾ ਜ਼ਰੂਰ ਆ, ਬਣਾਇਆ ਅੱਜ। ਹੋ ਗਿਆ ਰੈਡੀ ਬਾਈ? ਚਲੋ ਬਸ ਠੀਕ ਆ, ਓਕੇ ਆ ਬਾਈ, ਧੰਨਵਾਦ।
ਠੀਕ ਹੈ ਜੀ।
ਚਲੋ ਜੀ, ਇੱਕ ਕੰਮ ਨਿਬੜ ਗਿਆ ਹੈਂਪਰਾਂ ਵਾਲਾ, ਤੇ ਹੁਣ ਗਾਂਹ ਜਾ ਕੇ ਦੇਖਦੇ ਕੀ ਮਾਹੌਲ ਬਣਦਾ। ਆਪਣੇ ਰਾਏਕੋਟ ਤੇ ਸੁਧਾਰ ਨੇੜੇ ਤੇੜੇ, ਮੁੱਲਾਪੁਰ ਦਾ ਮੈਨੂੰ ਪਤਾ ਨਹੀਂਗਾ। ਰਾਏਕੋਟ ਤੇ ਸੁਧਾਰ ਮੇਰਾ ਤਾਂ ਇਰਾਦਾ ਵੀ ਡੈਕੋਰੇਸ਼ਨ ਵਾਲੀ ਦੁਕਾਨ ਖੋਲ ਲਈ, ਜਾਂ ਨਾਲੇ ਖੋਲ ਲਈਏ ਬੁੱਕੇ ਬੱਕੇ ਵਾਲੀ, ਕਿਉਂਕਿ ਇੱਧਰ ਨੂੰ ਦੁਕਾਨ ਹੈ ਨਹੀਂ ਕੋਈ ਬੰਦਾ ਜਾਂ ਲੁਧਿਆਣੇ ਭੱਜਦਾ, ਮੇਨ ਤਾਂ ਲੁਧਿਆਣੇ ਹੀ ਮਿਲਦਾ ਆਪਣੇ, ਇੱਧਰਲੇ ਏਰੀਆ 'ਚ ਤਾਂ ਆਪਣੇ ਹੈ ਨਹੀਂ ਇਹੋ ਜਿਹਾ ਕੁਛ। ਜੇ ਦੁਕਾਨ ਖੁੱਲ ਜੇ ਜਾਂ ਮੈਂ ਕਹਿੰਦਾ ਯਾਰ ਸਿਰਾ ਹੀ ਹੋਊ, ਬਹੁਤ ਚੱਲੂ, ਕਿਉਂਕਿ ਜਨਮ ਦਿਨ, ਐਨਵਰਸਰੀਆਂ, ਹੋਰ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਾਹਿਬ ਇਹ ਚੱਲਦੇ ਹੀ ਰਹਿੰਦੇ ਆ, ਤੇ ਆਪਣੇ ਏਰੀਏ ਦੇ ਵਿੱਚ ਲੋੜ ਆ ਇਹ ਜਿਹੀ ਚੀਜ਼ ਦੀ। ਚਲੋ ਬਣਾਉਨੇ ਆ ਵਿਚਾਰ ਇਹ ਚੀਜ਼ ਤੇ ਵੀ ਆਪਾਂ। ਅੱਜ ਬਾਈ ਹੈਗੀ ਆ ਮੇਰੀ ਅੰਗੇਜਮੈਂਟ ਵਾਲੀ ਐਨਵਰਸਰੀ, ਹੁਣ ਉਹੋ ਜਿਹਾ ਸੂਟ ਦਿਖਾ ਦੇ।
ਓਕੇ, ਚਲੋ ਧੰਨਵਾਦ। ਕਿੱਦਾਂ ਦੀ ਚੀਜ਼ ਲਈਏ? ਲਾਈਕ ਹੁਣ
ਹੁਣ ਟ੍ਰੈਂਡ ਜਿਹਾ ਕਾਹਦਾ ਚੱਲ ਰਿਹਾ?
ਗਰਮੀ ਵਾਲੀ ਫੈਬਰਿਕ ਦਾ?
ਹਾਂ ਗਰਮੀ ਵਾਲੀ ਦਾ, ਗਰਮੀ ਵਾਲੀ ਦਿਖਾ ਦਿਓ,
ਚਲੋ ਠੀਕ ਹੈ ਜੀ। ਬਲੈਕ ਦੇ ਦਈਏ,
ਦਿਖਾ ਦੇ ਬਾਈ ਬਣਿਆ, ਮੈਨੂੰ ਇੰਨਾ ਪਤਾ ਨਹੀਂ ਬੁੜੀਆਂ ਦੇ ਸੂਟਾਂ ਹੱਟ ਆ, ਸਿੱਪੀਆਂ ਮੋਤੀਆਂ ਵਾਲੇ ਦਾ ਘੱਟ ਹੀ ਪਾਊ ਉਹ।
ਪਰ ਹੈ ਕਾਟਨ ਚ, ਚੀਜ਼ ਸੋਹਣੀ ਹੈ, ਜਿਵੇਂ ਪਾਰਟੀ ਦੇ ਵਿੱਚ।
ਹਾਂ ਨਹੀਂ ਸੋਹਣਾ ਸੂਟ ਤਾਂ ਬਾਈ ਆ ਦਿਓ।
ਬਹੁਤ ਸੋਹਣੀ ਚੀਜ਼ ਹੈ ਜੀ। ਇਹਦੇ ਵਿੱਚ ਹੁਣ ਫਲਾਵਰਸ ਚੇਂਜ ਹੋ ਜਾਣਗੇ, ਹੈ ਸਾਰੇ ਬਲੈਕ ਹੀ ਆ।
ਓਕੇ
ਇੱਕ ਆਹ ਵਾ, ਇਹਦੇ ਵਿੱਚ ਫਿਰੋਜ਼ੀ ਕਲਰ ਆ ਗਈ, ਇਹਦੇ ਵਿੱਚ ਲੈਮਨ ਜਿਹੇ ਕਲਰ ਦੀ, ਇੱਕ ਕਲਰ ਹੋਰ ਆ ਉਹਦੇ ਵਿੱਚ ਹੈਗੇ ਗਾਜੀ।
ਹੂੰ
ਲਓ।
ਨਹੀਂ, ਆ ਆ ਸੋਹਣਾ ਮੈਨੂੰ ਲੱਗਿਆ ਹਨਾ।
ਉਹ ਉਹ ਪੀਸ ਹੀ ਬਹੁਤ ਸੋਹਣਾ ਵਾ ਬਿਲਕੁਲ। ਆਹ ਦੁਪੱਟਾ ਬਹੁਤ ਸੋਹਣਾ ਦਾ, ਦੇਖਿਓ, ਖੋਲ੍ਹਦੇ ਆ।
ਹੂੰ ਹਾਂ
ਚਲੋ ਫੜਿਓ।
ਹਾਂ ਸਹੀ ਹੈ, ਇਹਦੇ ਨਾਲ ਕਾਲੀ ਪੱਗ ਵੀ ਬੰਨੀ ਜਾ ਸਕਦੀ ਹੈ ਨਾ।
ਕਾਲੀ ਪੱਗ ਬੰਨ੍ਹ ਲਓ, ਚਾਹੇ ਕੋਈ ਫਲਾਵਰ ਦਾ ਕਰ ਲਓ।
ਬਸ ਠੀਕ ਆ, ਆਪਾਂ ਆਪਦੀ ਵੀ ਮੈਚਿੰਗ ਦੇਖਣੀ ਆ ਨਾ, ਹਨਾ।
ਬਿਲਕੁਲ ਬਿਲਕੁਲ, ਜ਼ਰੂਰੀ ਹੈ ਭਾਈ।
ਐਤਕੀ ਆਪਾਂ ਆਪਦੀ ਮੈਚਿੰਗ ਦਾ ਸੂਟ ਲੈ ਕੇ ਦਿੰਨੇ ਆ, ਕਾਲੀ ਪੱਗ ਆਪਾਂ ਬੰਨ੍ਹਦੇ ਆ।
ਬਿਲਕੁਲ
ਨਹੀਂ ਆਪਦੇ ਹਿਸਾਬ ਨਾਲ ਬੁੜੀਆਂ ਫਿੱਕੇ ਜਿਹੇ ਰੰਗ ਲੈ ਲੈਂਦੀਆਂ, ਫਿਰ ਐਂ ਲੱਗਦਾ ਜਿਵੇਂ ਆ ਬੰਦਾ ਮਰਗ ਦੇ ਭੋਗ ਤੇ ਚੱਲਿਆ ਹੁੰਦਾ।
ਬਿਲਕੁਲ। ਆ ਵੀਰੇ ਚੀਜ਼ ਵੀ ਬਹੁਤ ਸੋਹਣੀ ਹੈ ਨਾਲੇ, ਹਨਾ।
ਨਹੀਂ ਨਹੀਂ ਸਹੀ ਸਹੀ ਹੈ ਬਾਈ। ਓਕੇ ਬਾਈ ਜੀ, thank you ਬਹੁਤ ਬਹੁਤ, ਫੇਰ ਆਉਂਦੇ ਕਿਸੇ ਦਿਨ।
ਓਕੇ ਵੀਰੇ, thank you, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਜ਼ਰੂਰ ਜ਼ਰੂਰ ਵੀਰੇ, ਠੀਕ ਹੈ ਜੀ।
ਚਲੋ ਤੇ ਬਾਕੀ ਬਾਈ ਉਹਨਾਂ ਦੇ ਸਾਰੇ ਜਾਣੇ ਹੋ ਕੇ ਜਾਇਓ ਬਈ, ਜਿਹੜੇ ਇੱਧਰਲੇ ਏਰੀਏ ਦੇ ਆ, ਬਹੁਤ ਘੈਂਟ ਕੁਆਲਿਟੀ ਦਾ ਕੱਪੜਾ ਹੁੰਦਾ।
ਹਾਂਜੀ
ਆਪਾਂ ਦੂਜੀ ਏਰੀਆ ਆਏ ਆ ਬਾਈ ਉਹਨਾਂ ਕੋਲੇ।
ਹਾਂਜੀ ਬਾਈ, thank you.
Okay ਬਾਈ ਜੀ, ਮਿਲਦੇ ਆ ਛੇਤੀ।
ਓਕੇ ਜੀ, ਓਕੇ, ਸ਼ੁਕਰੀਆ, thank you.
ਲਓ ਵੀ ਫੈਸ਼ਨ ਵਾਲਿਆਂ ਨਾਲ ਆਪਣੀ ਤਾਂ ਪੈ ਗਈ ਆੜੀ, ਬੰਦੇ ਪੂਰੇ ਘੈਂਟ ਆ। ਤੇ ਜਿਹੜੇ ਏਰੀਏ ਦੇ ਇੱਧਰਲੇ ਆ, ਸੁਧਾਰ ਦੇ ਜਾਂ ਨੇੜੇ ਤੇੜੇ ਦੇ, ਮੈਨੂੰ ਲੱਗਦਾ ਤਕਰੀਬਨ ਸਾਰੇ ਬਾਈ ਹੁਣਾਂ ਨੂੰ ਤਾਂ ਜਾਣਦੇ ਹੀ ਆ। ਤੇ ਉਦਣ ਆਪਾਂ ਆਏ ਸੀ, ਬਾਈ ਹੁਣਾਂ ਦੀ ਵੀਡੀਓ ਪਾਤੀ, ਤੇ ਉਦਣ ਉਦਣ ਤਾਂ ਆਪਣੀ ਇੱਕ ਆਦਤ ਆ ਵੀ ਆਪਾਂ ਨੂੰ ਆਦਤ ਜੀ ਹੈ ਨਹੀਂ ਵੀ ਯਾਰ ਆਪਣਾ ਚੈਨਲ ਆ ਜਾਂ ਆਏ ਆ ਜਾਂ ਹਨਾ। ਮੇਰੀ ਇੱਕ ਚਲੋ ਹਰੇਕ ਦੀ ਆਪੋ ਆਪਣੀ ਸੋਚ ਹੁੰਦੀ ਆ, ਪਰ ਆਪਣੀ ਸੋਚ ਆ ਵੀ ਆਪਾਂ ਆਪਦੇ ਮੂੰਹੋਂ ਨਹੀਂ ਦੱਸਣਾ। ਲੋਕ ਚਲੋ ਚਾਰ ਦਿਨ ਰੋਕ ਕੇ ਚਾਹੇ ਚੀਜ਼ ਜਾ ਵੜਦੀ ਆ, ਉਹਨਾਂ ਕੋਲੇ ਪਤਾ ਲੱਗ ਜਾਂਦਾ। ਤੇ ਜਦੋਂ ਕੋਈ ਆਪਦੇ ਮੂੰਹੋਂ ਕਹਿੰਦਾ ਨਾ ਬਾਈ ਮੈਂ ਤੁਹਾਡੀ ਵੀਡੀਓ ਦੇਖੀ ਸੀ ਯਾਰ, ਫਿਰ ਸਹੁੰ ਲੱਗੇ ਸਵਾਦ ਇੰਨਾ ਆਉਂਦਾ ਨਾ, ਮੈਂ ਕਹਿੰਦਾ ਪੁੱਛੋ ਨਾ, ਚਿੱਤ ਖੁਸ਼ ਹੋ ਜਾਂਦਾ। ਤੇ ਅੱਜ ਜਦੋਂ ਮੈਂ ਆਇਆ, ਬਾਈ ਉਹਨਾਂ ਨੇ ਦੇਖ ਕੇ ਪਹਿਲਾਂ ਹੀ ਪਛਾਣ ਲਿਆ, ਕਹਿੰਦਾ ਬਾਈ ਯਾਰ, ਕਹਿੰਦਾ ਸਾਨੂੰ ਉਦਣ ਦਾ ਪਤਾ ਨਹੀਂ ਸੀਗਾ ਵੀ ਤੁਸੀਂ ਬਲੌਗਿੰਗ ਕਰਦੇ ਹੋ। ਤੇ ਮੈਂ ਕਿਹਾ ਯਾਰ ਬਾਈ ਮੇਰੀ ਆਦਤ ਜੀ ਹੈ ਨਹੀਂ ਕਿ ਵੀ ਮੈਂ ਕਹਿ ਕੇ ਦੱਸਾਂ ਵੀ ਆਪਾਂ ਬਲੌਗ ਬਣਾਉਣੇ ਆ ਜਾਂ ਐਂ। ਤੇ ਕਹਿੰਦਾ ਯਾਰ ਬਹੁਤ ਵਧੀਆ ਲੱਗਿਆ, ਕਹਿੰਦਾ ਸਾਨੂੰ ਆ ਕੇ ਕਸਟਮਰਾਂ ਨੇ ਕਿਹਾ ਵੀ ਅਸੀਂ ਤੁਹਾਡਾ ਬਲੌਗ ਦੇਖਿਆ ਸੀਗਾ। ਮੈਂ ਕਿਹਾ ਬਾਈ ਇਹਦੇ ਨਾਲ ਮੈਨੂੰ ਵੀ ਬਹੁਤ ਚਾਅ। ਅਲੇ ਪੱਬੀਆਂ ਸੋਝਾਂ ਵਾਲੇ ਕਿੱਧਰ ਫਿਰਦੇ ਆ ਬੰਦੇ ਬਾਈ, ਕਿੱਧਰ ਫਿਰਦਾ, ਫੜਿਆ ਗਿਆ ਇਤਾਂ। ਹੋਰ ਬਾਈ ਫਿਰ ਬਾਕੀ ਦਿਹਾੜੀ ਲੰਘ ਗਈ, ਅੱਧੀ ਡੇਢ ਵੱਜ ਗਿਆ ਤੇ ਜਾਂਦੀ ਨੂੰ ਹੁਣ ਮੈਨੂੰ ਪਤਾ ਵੀ ਸੋਹਣੇ ਨੇ ਕਹਿਣਾ ਲੈ ਉਹੀ ਕੰਮ ਕਰਤਾ, ਅੱਧੀ ਦਿਹਾੜੀ ਤਾਂ ਲੰਘਾਇਆ ਆ, ਹੁਣ ਕਿੱਥੇ ਲੈ ਕੇ ਜਾਏਗਾ ਮੈਨੂੰ। ਆ ਸ੍ਰੀ ਅਕਾਲ ਮਾਤਾ, ਉਹਨੂੰ ਵਾਲੀਆਂ ਵਾਲੀਆਂ ਵਧਾਈਆਂ। ਠੀਕ ਠਾਕ ਹੋ? ਨੇ ਅੱਜ ਪਹਿਲੇ ਦਿਨ ਤਿਆਰ ਹੋਈ ਆ।
ਘੰਟਾ ਲਾ ਜਾਂਦਾ। ਮੈਂ ਤਾਂ ਤਿਆਰ ਇੰਨਾ ਟਾਈਮ ਲਾ ਜਾਂਦਾ।
ਉਹ ਮੈਂ ਲੈਣ ਲੱਗ ਗਈ ਕੋ ਆ, ਹੁਣ ਲਾਤ ਗਿਆ, ਕੀ ਹੋ ਗਿਆ?
ਉਹ ਮੈਂ ਤਾਂ ਪੈਰ ਦੁਖਣ ਲੱਗ ਗਏ, ਮੈਂ ਤਾਂ ਸ਼ੂ ਪਾ ਲਏ। ਪਹਿਲਾਂ ਤਾਂ ਹੀਲ ਪਾਈ ਸੀ, ਘੰਟੇ ਦੀ ਤਾਂ ਡਿੱਕੀ ਜਾਂਦੀ ਆ।
ਚਲ ਚੱਲ ਕੋਈ ਨਾ,
ਲੈ ਲਓ, ਲੈ ਬਹਿ ਜਾ ਪੁੱਤ, ਬੈਠੋ।
ਬਹਿ ਗਈ ਬਹਿ ਗਈ।
ਮੈਂ ਤਾਂ ਹਾਰ ਕੇ ਪਹਿਲਾਂ ਉਹ ਪਾਲਿਸ਼ ਕੀਤੀ, ਬੈਠੀ ਬੈਠੀ ਦੇ ਪੈਰ ਮੈਂ ਕਿਹਾ ਸ਼ੂਈ ਪਾ ਕੇ ਜਾਣਾ, ਅੱਧਾ ਦਿਨ ਨਿਕਲ ਗਿਆ।
ਹੂੰ ਚੱਲ, ਮੈਨੂੰ ਪਤਾ ਹੀ ਸੀਗਾ, ਮੈਨੂੰ ਪਤਾ ਵੀ ਆ ਨਹੀਂ ਤੇਰੇ ਆ ਲੋਟ ਨਹੀਂ ਆਉਂਦਾ ਤੇਰਾ ਕੰਮ।
ਮੈਂ ਘੰਟੇ ਦੀ ਪਾਈ ਬੈਠੀ ਆ।
ਫੇਰ ਕੀ ਆ?
ਤਿਆਰ ਤਾਂ ਹੋਣੀ ਹੋਈ ਆ।
ਆ ਦੇ ਬਾਅਦ ਚ ਮੈਨੂੰ ਪਤਾ ਸੀ ਮੰਮੀ ਇਹ ਇੰਨੀ ਛੇਤੀ ਵਾਲੀ ਹੈ ਨਹੀਂ ਤਿਆਰ ਹੋਣ ਵਾਲੀ।
ਨਹੀਂ ਨਹੀਂ ਹੋ ਗਈ।
ਅੱਜ ਆਪਦੀ ਮੰਮੀ ਪਸੰਦ ਦਾ ਲੈ ਕੇ ਆਇਆ।
ਨਹੀਂ, ਵਧੀਆ ਐ ਗੂੜੇ ਹੀ ਲੈ ਕੇ ਦਿਆ ਕਰ ਪੁੱਤ ਇਹਨੂੰ।
ਹਾਂ, ਗੂੜੇ ਸੂਟ ਵਧੀਆ ਸੋਹਣੇ ਲੱਗਦੇ ਆ।
ਗੂੜੇ ਆ ਹੁਣ ਤਾਂ ਮੈਂ ਉਦਾਂ
ਲਾਲ ਹਰੀ ਲਾਲ।
ਹਾਂ, ਕਿਵੇਂ ਸੋਹਣਾ ਤੁਹਾਨੂੰ ਪਸੰਦ ਆ? ਅਸੀਂ ਮਾੜੀ ਪਸੰਦ ਤੇ ਲੈਂਦੇ ਹੀ ਨਹੀਂ ਕੁਛ।
ਨਹੀਂ, ਬਲੈਕ ਤਾਂ ਮੇਰਾ ਫੇਵਰੇਟ ਆ। ਅੱਛਾ, ਤਾਂ ਟਾਈਮ ਲੱਗ ਗਿਆ।
ਹੋਰ
ਮੈਨੂੰ ਸਭ ਭੈਣ ਦਾ ਫੋਨ ਆਇਆ, ਕਹਿੰਦੀ ਇੰਦਰਜੀਤ ਆਇਆ ਨਹੀਂ ਹਜੇ ਤੱਕ ਵੀ।
ਮੈਂ
ਆ ਕੀ ਆ?
ਇਹ ਅੰਬ ਦਾ ਚਾਰ ਲੈ ਕੇ ਆਇਆ।
ਨਹੀਂ ਮਰ ਜਾ।
ਯਾਕ
ਵਾਹ, ਇਹ ਕਿੱਥੋਂ ਪੈਕ ਕਰਾਈ?
ਇਹ ਬੋਝੇ ਕਿੱਥੋਂ ਪੈਕ ਕਰਾਈ ਹੋਣੀ ਆ?
ਇਹ ਬੱਬੀ ਵਾਲੇ ਦੀ ਤਾਂ ਨਹੀਂ ਹੈਗੀ, ਬੱਬੀ ਬੇਕਰੀ ਤੋਂ ਤਾਂ ਨਹੀਂ ਹੈਗੀ।
ਹਾਂ,
ਕਿੱਥੋਂ ਕਰਾਈ ਆ?
ਬੱਬੀ ਦੇ ਕਰਾਈ ਆ ਇਹ। ਮੈਂ ਤਾਂ ਕਹਿੰਦਾ ਐਂ ਕਰਦੇ ਆ, ਆਪਾਂ ਦੁਕਾਨ ਖੋਲਦੇ ਆ ਉਹਦੀ, ਨਾ ਤਾਂ ਕੋਈ ਬੁਲਬੁਲ ਵਾਲਾ ਇੱਥੇ, ਨਾ ਕੋਈ ਫੁੱਲਾਂ ਵਾਲਾ, ਜਾਂ ਮੈਂ ਕਿਹਾ ਰੈਕੋਰਡ ਦੁਕਾਨ ਖੋਲ ਲੈਨੇ ਆ।
ਪਰ ਉਹਦੇ ਤਾਂ ਕਾਹਦੀ? ਹਮ।
ਹੈਂ, ਚੱਲੂ ਬਹੁਤ ਹੂੰ ਹੈ ਹੀ ਨਹੀਂ।
ਪਰ ਬੱਬੀ ਵਾਲੇ ਨੇ ਮੈਂਸ਼ਨ ਕੀਤਾ ਹੁੰਦਾ ਆਪਦੇ ਪ੍ਰੋਡਕਟਾਂ ਤੇ ਸਾਰਿਆਂ ਤੇ।
ਪਤਾ ਨਹੀਂ ਆ ਲੈ ਕੇ ਤਾਂ ਉੱਥੇ ਹੀ ਆਇਆ ਮੈਂ।
ਕੱਲ ਜਦੋਂ ਉਹ ਕਰਦੀ ਸੀ, ਸਾਰੇ ਆਪਦੇ ਕੱਪੜੇ ਕੱਢੇ ਸਾਰੇ, ਮੈਂ ਮਤਲਬ ਚਣ ਚਣ ਕੇ ਪ੍ਰੈਸ ਕਰਕੇ ਹੈਂਗਰਾਂ 'ਚ ਪਾ ਕੇ ਰੱਖਤੇ ਗਰਮੀ ਵਾਲੇ ਸੂਟ ਹਨਾ, ਵੀ ਹੰਢਾ ਦਿੰਦੇ ਆ।
ਹੂੰ ਹੂੰ
ਮੈਂ ਉਹਦੀ ਸੋਚਦੀ ਸੀ ਵੀ ਇਸ ਵਾਰ ਮੇਰੇ ਕੋਲ ਬਲੈਕ ਕਲਰ ਦਾ ਹੈ ਨਹੀਂ, ਹੁਣ ਮੈਂ ਬਲੈਕ ਵਾਲਾ ਲੈਣਾ ਵਾ। ਸਾਰੇ ਕਲਰਾਂ ਦੇ ਹੁਣ ਮੇਰੇ ਕੋਲ।
ਕਿਉਂ ਇਹ ਬਾਬੇ ਅੰਤਰਜਾਮੀ ਆ।
ਹੁਣ ਆਪਾਂ ਮੰਨੇ ਤੇ ਬਰਥਡੇ ਤੇ ਸਮਾਨ ਲੈਣਾ ਮੈਂ।
ਚੰਗਾ, ਅਸੀਂ ਹੁਣ ਏ ਨਾਈਨ ਮੂਰ ਦੀ ਆਏ ਆ ਨਾ, ਮੈਂ ਕਿਹਾ ਉਦਣ ਦੇਖ ਲਾ ਦੇਣ।
ਮੈਂ ਕਾਫੀ ਮੈਂ ਵੀ ਇਹੀ ਗੱਲਾਂ ਕਰਦੀ ਸੀ, ਭੈਣੇ ਕਹਿੰਦੀ ਆਪਾਂ ਮੀਨਾ ਤੇ ਬੈਠੀਆਂ ਸੀ। ਮੈਂ ਕਿਹਾ ਨਹੀਂ, ਇਸ ਵੇਲੇ ਤਾਂ ਕਰਨਾ, ਮੈਨੂੰ ਤਾਰ ਗਿਆ ਸੀ ਪੈਲਸ ਅੱਗੇ ਤੇ ਤੁਹਾਨੂੰ ਚੱਕਣ ਗਿਆ ਹੋਇਆ ਸੀ ਸਾਰਿਆਂ ਨੂੰ।
ਹਾਂ, ਸਹੀ ਗੱਲ ਆ,
ਸਾਲ ਹੋ ਗਿਆ, ਉਹੀ ਲੰਘ ਗਿਆ।
ਸਾਲ ਹੋ ਗਿਆ ਦੇਖ ਲਾ ਆਂਟੀ ਹੈ। ਅੱਜ ਉਹ ਸੁੰਨਾ ਪਿਆ, ਅੱਜ ਕੋਈ ਨਹੀਂ ਇੱਥੇ ਹੈਗਾ, ਇਕੱਠ ਹੀ ਨਹੀਂ।
ਪਹਿਲਾਂ ਮੇਰਾ ਇਰਾਦਾ ਉਹੀ ਸੀ ਕਿ ਉੱਥੇ ਹੀ ਸਾਰੇ ਚੱਲਦੇ ਆ, ਫਿਰ ਮੈਂ ਕਿਹਾ ਹੁਣ ਭੈਣੇ ਵੀ ਚੰਡੀਗੜ੍ਹ ਆ, ਇੱਧਰੋਂ ਭੈਣੇ ਹੁਣੀ ਉੱਧਰ ਆ, ਹੁਣ ਫੇਰ ਪਲਾਨ ਬਣਾ ਲਾਂਗੇ ਕਿਸੇ ਦਿਨ।
ਹੂੰ ਹੂੰ
ਗੋਪਾਲ ਬੇਕਰਜ਼ ਇਹਨਾਂ ਦੀ ਉੱਥੋਂ ਵੀ ਚੱਕੀ ਗਈ ਨਾ, ਉੱਥੇ ਵੀ ਹੈਗੀ ਆ, ਸੌਰੀ ਇੱਥੇ ਵੀ ਆ।
ਇੱਧਰ ਛੋਟੀ ਦੁਕਾਨ ਆ ਗਈ ਇਹਨਾਂ ਦੀ ਹਨਾ।
ਹਾਂ, ਉੱਥੇ ਬਿਸਕਟ ਵਗੈਰਾ, ਇੱਧਰ ਬੇਕਰ ਮੈਂ ਲੈ ਕੇ ਆਈ, ਤੁਸੀਂ ਬੈਠੋ।
ਚੱਲਦੇ ਆਂ ਆਪਾਂ।
ਨਹੀਂ, ਤੁਸੀਂ ਬੈਠੋ, ਮੈਂ ਬਣਵਾ ਕੇ ਲਿਆਉਣੀ ਆ।
ਉਹ ਕੋਈ ਲੈ, ਅੱਛਾ ਮੈਨੂੰ ਨਹੀਂ ਦਿਖਾਉਣਾ ਹੈ।
ਨਹੀਂ, ਹੁਣ ਮੈਂ ਨਹੀਂ ਦਿਖਾਉਣਾ।
ਆ ਜਾ ਸੋਹਣੇ, ਵੀਹ ਮਿੰਟ ਹੋ ਗਏ, ਪਤਾ ਨਹੀਂ ਕੀ ਲੈਣ ਲੱਗ ਗਈ ਇਹ ਜਿਹਾ ਯਾਰ। ਵੀਹ ਮਿੰਟ ਹੋ ਗਏ, ਪਤਾ ਨਹੀਂ ਕੀ ਇਹ ਜਿਹਾ ਲੈਣ ਲੱਗ ਗਈ ਹੋਣੀ। ਹਾਂ, ਬਾਹਲਾ ਹੀ ਟਾਈਮ ਲਾ ਜਾਂਦਾ ਕੀ ਹੈ।
ਉਹ ਬਣਾਉਣ ਲੱਗ ਗਏ ਸੀ, ਬਣਾਉਣ ਲੱਗ ਗਏ ਸੀ
ਇਹ ਕੀ ਲਿਆਂਦਾ ਹੁਣ ਤੂੰ?
ਕੇਕ।
ਲੈ, ਕੇਕ ਕੀ ਕਰਨਾ ਸੀ ਆਪਾਂ
ਕਿਉਂ ਕੱਟਣਾ? ਉੱਥੇ ਜਾ ਕੇ ਦਿਖਾਉਂ। ਚਲੋ ਪਹਿਲਾਂ ਆਪਾਂ ਚੱਲਦੇ ਆ। ਆ ਪੀਣੀ ਆ ਮੁੱਗੂ ਮੁੱਗੂ?
ਹੁਣ? ਕਿਹਦੇ ਜਾਣਾ ਵਾ? ਮੁੱਗੂ ਮੁੱਗੂ, ਹਾਂ ਮੁੱਗੂ ਮੁੱਗੂ ਪੀ ਲਾਂਗੇ। ਹੁਣ ਕਿੱਥੇ ਜਾਣਾ
ਕਿੱਥੇ ਚੱਲੀਏ, ਬਰਿਸਟਾ ਕੇ ਮੈਕੜੀ?
ਤੁਸੀਂ ਦੱਸੋ।
ਮੋੜ ਲਓ, ਦੇਖਦੇ ਆ ਫਿਰ ਉੱਥੇ ਆਪਾਂ।
ਚਲੋ ਮੁੱਗੂ ਮੁੱਗੂ ਮੇਰਾ ਮੁੱਗੂ ਮੁੱਗੂ।
ਚਲੋ ਚਲੀਏ। ਤਾਰਾ ਬਹੁਤ ਪੀਂਦਾ ਹੁੰਦਾ ਸੀ।
ਹਾਂ, ਤਾਰਾ ਵਾਲਾ ਪੀਂਦਾ
ਮਾਮੀ, ਮੈਂ ਆ ਲੈਣੀ ਆ, ਨੈਡ ਵਾਲੀ ਲੈਣੀ ਆ ਮਾਮੀ।
ਮੁੱਗੂ ਮੁੱਗੂ ਵਾਲੀ। ਇਹਦੇ ਵਿੱਚ ਆ ਜਿਹੜੀਆਂ ਜੇਲੀਆਂ ਜੀਆਂ ਬਾਹਲੀਆਂ ਸਵਾਦ ਆਏ।
ਹਾਂ,
ਉਹ ਇੰਨੀ ਗੱਲ ਆ, ਮੁੱਲਾਪੁਰ ਆਪਣੇ ਮੁੱਲਾ ਸਰਤਾਜ ਵਾਲਿਆਂ ਦੇ।
ਮੈਂ ਇਹਨਾਂ ਦੇ ਆਉਣਾ ਸੀ, ਸੌਰੀ। ਓਹੋ।
ਹੂੰ ਮੁੱਲਾਪੁਰ ਆਪਣੇ ਸਾਰਾ ਕੁਝ ਹੀ ਆ ਗਿਆ, ਆਪਾਂ ਨੂੰ ਸੌਖਾ ਹੋ ਗਿਆ।
ਹੂੰ ਹੂੰ ਦੋ ਕੁ ਚੀਜ਼ਾਂ ਹੀ ਆਈਆਂ, ਹੋਰ ਕੀ ਆਇਆ?
ਹੁਣ ਇੱਧਰ ਹੀ ਜਾਣਾ ਆਪਾਂ। ਉਹਦੇ ਮੈਕੜੀ ਮੁੱਕੜੀ ਸਾਰਾ ਕੁਝ ਤਾਂ ਆ ਗਿਆ।
ਬਸ।
ਕੇ ਐਫ ਸੀ ਚੱਲ ਆਪਾਂ ਖਾਂਦੇ ਨਹੀਂਗੇ, ਬਾਕੀ ਸਾਰਾ ਕੁਝ ਆ ਗਿਆ ਇੱਥੇ।
ਨਿੱਕ ਬੇਕਰ ਵੀ ਆ ਗਿਆ।
ਹੂੰ ਸਾਰਾ ਕੁਝ ਉਹ ਬਣਦੇ ਆ ਦੇ, ਬਣਦੇ ਆ, ਬਣਦੇ ਆ।
ਮੈਨੂੰ ਨਾ ਉੱਪਰ ਨਹੀਂ ਹੋਇਆ ਹਜੇ ਨਿੱਕ ਬੇਕਰ, ਕੱਲਾ ਮੈਕੜੀ ਹੋਇਆ। ਹਾਂ, ਨਹੀਂ ਆ ਗਿਆ ਵੀ ਆ ਗਿਆ।
ਆ ਦੇ ਬਹੁਤ ਕੁਝ ਆ ਗਿਆ ਇੱਥੇ। ਆਪਣੀ ਲੁਧਿਆਣੇ ਵਾਲੀ ਬਾਟ ਸਮਝ ਲਾ ਤੂੰ ਮੁੱਕ ਗਈ।
ਆਪਾਂ ਨੂੰ ਮੇਨ ਤਾਂ ਉਹ ਆ, ਬ- ਆਪਣਾ ਤਾਂ ਉਹਨਾਂ ਬਾਰਡਰ ਬਰਨਾਲੇ ਦੀ ਉਨੀ ਇੱਧਰ ਦੀ ਆ।
ਕੀ? ਹਾਂ, ਬਰਨਾਲਾ ਆਪਾਂ ਨੂੰ ਵੱਢ ਦੇਣੀ ਆ।
ਮੈਕੜੀ ਜਾਂਦੇ, ਬਹੁਤ ਟਾਈਮ ਹੋ ਗਿਆ।
ਚਲੋ ਚਲੋ ਮੈਕੜੀ ਚੱਲ ਵੜਦੇ ਆ।
ਹੂੰ
ਐਮ ਜੀ ਅਸੀਂ ਆ ਰਹੇ ਆ ਜੀ, ਇਹਨਾਂ ਦੇ ਜਾਣਾ ਹੁਣ।
ਹੂੰ
ਐਮ ਮੈਕ ਐਮ ਦਾ ਮਤਲਬ ਕੀ ਹੈ? ਮੈਕਡੋਨਲਡ ਦਾ ਮਤਲਬ ਕੀ ਹੈ?
ਪਤਾ ਨਹੀਂ।
ਚਲੋ ਜੀ,
ਲੀਡ ਸਟਰੀਟ
ਇਕੱਠ ਜਿਹਾ ਤਾਂ ਵਾਹਵਾ ਕਰੀ ਫਿਰਦੇ ਆ।
ਰਸ਼ ਹੋਇਆ ਹੋਇਆ।
ਲਾ ਲੈਣੀ ਆ ਬਾਈ, ਤੂੰ ਬਹਿ ਜਾ, ਰੈਸਟ ਕਰ। ਚਲੋ ਜੀ,
ਮੈਕੜੀ ਮੈਕੜੀ
ਇਹ ਪਤਾ ਕਾਹਤੋਂ ਖੋਲਿਆ ਇੱਥੇ ਮਾਰਕੀਟ? ਹੁਣ ਉਹ ਪੁਲ ਨਹੀਂ ਬਣਦਾ ਮੇਨ ਭਾਰਤ ਮਾਲਾ ਵਾਲਾ, ਉਹਦੇ ਕਰਕੇ ਖੋਲਿਆ।
ਹਾਂ ਹਾਂ ਹਾਂ
ਇਹ ਚੱਲਣੇ ਦੇਖੀ ਤੂੰ ਕਿੰਨੇ ਆ, ਸਾਰਾ ਬਹੁਤ ਕੁਝ ਚੱਲਣਾ ਹੈ।
ਇਹ ਹੈ ਵੀ ਨਹੀਂ ਸੀ ਨਾ ਉਦੋਂ।
ਮੈਕੜੀ ਤੇ ਆ ਕੇ ਆਪਾਂ ਨੂੰ ਸਭ ਤੋਂ ਜਿਹੜਾ ਵਧੀਆ ਪਸੰਦ ਚੀਜ਼ ਲੱਗਦੀ ਆ, ਉਹ ਹੈਗਾ ਜੀ ਪਨੀਰ ਰੈਪ।
ਮੇਰੇ ਫੇਵਰੇਟ, ਦੋਨਾਂ ਦੇ ਫੇਵਰੇਟ ਆਪਣੇ।
ਨਾਲ ਇਹਦੇ ਹੁੰਦੀ ਆ ਪੈਰੀ ਪੈਰੀ ਮੱਕੀ ਆ। ਐ, ਆਹ ਲੈ ਕੇ ਆਈ ਆ ਉੱਥੋਂ। Thank you.
ਤੁਸੀਂ ਮੇਰੇ ਲਈ ਸਰਪ੍ਰਾਈਜ਼ ਕੀਤਾ ਸੀ।
ਤੂੰ ਮੇਰੇ ਲਈ ਲੈ ਕੇ ਆਈ ਹੈ।
ਕਿਵੇਂ ਲੱਗਿਆ? ਤੁਹਾਡਾ ਫੇਵਰੇਟ ਫਲੇਵਰ ਆ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ ਕੇਕ।
ਕੈਂਡਲਾਂ ਨਹੀਂ ਲਾਉਣੀਆਂ ਆਪਾਂ, ਅਲਾਰਮ ਨਾ ਵੱਜ ਜਾਣ।
ਆਹੋ, ਕੈਂਡਲ ਕੈਂਡਲਾਂ ਰਹਿਣ ਦਿੰਦੇ ਆ, ਐਂ ਕੱਟ ਲੈਂਦੇ ਆ।
Happy anniversary.
Happy anniversary. ਚਲੋ, ਉਹ ਝੂਠਾ ਹੋ ਜਾਣਾ, ਉਦਾਂ ਹੀ ਖਵਾ ਦਿੰਦਾ ਫੁੱਲ ਜੇ। ਚਲੋ, ਬਸ ਨਿਬੜ ਗਿਆ, ਬਹੁਤ ਵਧੀਆ ਹੋ ਗਿਆ।
ਹੋਰ
ਚਲੋ,
ਕੇਕ ਬਹੁਤ ਟੇਸਟੀ ਸੀ।
ਰੈਪ ਵੀ ਬਹੁਤ ਸਵਾਦ ਸੀ ਸਾਰਾ।
ਇਹ ਤਾਂ ਜਾਨ ਆ ਰੈਪਾਂ ਚ ਰੱਖੋ।
ਲੈ ਅੱਜ ਜਾ ਕੇ ਹੁਣ ਮੈਂ ਜਾਣਾ ਮਾਣੂ ਕਿਆ ਨੂੰ, ਇੱਕ ਤਾਂ ਉੱਥੇ ਟੂਰਨਾਮੈਂਟ ਆ, ਬਾਕੀ ਬੱਬੂ ਮਾਨ ਨੇ ਆਉਣਾ ਅੱਜ ਉੱਥੇ।
ਹੂੰ।
ਚੱਕੋ ਕੇਕ ਖਾਓ ਕਰ। ਕੋਈ ਨਾ, ਥੋੜਾ ਜਿਹਾ ਖਾ ਮਨਾਇਆ ਏ।
ਮਨਾਇਆ ਹੈ, ਮਨਾਇਆ ਹੈ।
ਹੋਰ
ਕੀ ਮਨਾ ਕੇ ਆਏ ਆ?
ਹੈਂ?
ਕੀ ਮਨਾ ਕੇ ਆਏ ਆ?
ਹੋਲੀ, ਹੋਲੀ।
ਐ ਇਨਸਾਨ ਨਹੀਂ।
ਹੋਲੀ
ਹੋਰ
ਵਾਹ ਯਾਰ,
ਹੋਲੀ ਖੇਡ ਕੇ ਆਏ ਆ।
ਹਾਂ,
ਬੜਾ ਵਧੀਆ ਕੇਕ ਆ, ਬਹੁਤ ਵਧੀਆ। ਉਹ ਆਪਣੇ ਹੋਰ ਕੀ ਲਿਆਇਆ ਮੈਂ ਖਾਣ ਨੂੰ?
ਹੋਰ ਤਾਂ ਕੌਣ ਨਹੀਂ ਲਿਆ, ਅੱਜ ਜਵਾਕਾਂ ਨੂੰ ਲਿਆਇਆ ਬਸ।
ਹੂੰ ਤੇ ਤੇ ਸਾ ਦਿਨ ਕਿੰਨਾ ਸਾਰਾ ਲਾਇਆ ਆ।
ਤੁਸੀਂ ਕਿੰਨੇ ਵਜੇ ਮੁੜੀਆਂ? ਦਿਨ ਕਿੱਥੇ, ਇੱਕ ਵਜੇ ਦਾ ਮੈਂ ਡੇਢ ਵਜੇ ਗਿਆ ਉੱਥੇ।
ਹਾਂ, ਸਾਢੇ ਬਾਰਾਂ ਤੁਰਿਆ ਕਰੋ ਹੁਣ।
ਹੋਰ ਇੱਥੇ ਹੀ ਅੱਧਾ ਦਿਨ ਤਾਂ ਲੰਘ ਗਿਆ, ਦੋ ਘੰਟੇ ਦਾ ਆਉਣ ਨੂੰ ਜਾਣ ਨੂੰ ਲੱਗ ਜਾਂਦੇ।
ਵਾਹਿਗੁਰੂ।
ਚਲੋ ਕਰਾਂ ਯਾਰ, ਆਪਾਂ ਜਾਣਾ ਹੁਣ।
ਚਲੋ ਖਾ ਲਓ ਜਾਂ ਕਾ ਚੱਕੋ ਕੱਢੋ।